ਬਾਬਾ ਜੀ ਦੀਆਂ ਬੱਕਰੀਆਂ 775 ਸਾਲ ਲਵੇਰੀਆਂ ਦੀ ਲਵੇਰੀਆਂ ਇਹਨਾਂ ਦਾ ਖੁੱਦ ਫੈਦੀ ਨਾ ਮੁખ્યા ਨਾ ਸੋਕਦੇ ਪਹਿਲਾਂ ਸੀ ਕੀਰਤਨ ਕਰਵਾਉਂਦੇ ਫਿਰ ਬਾਬਾ ਜੀ ਸੂਖੀਆਂ ਖਵਾਲੀਆਂ ਕਰਵਾਉਂਦੇ ਫਿਰ ਬਾਬਾ ਜੀ ਸੂਹੀ ਪੱਲਾ ਕਰਉਂਦੇ ਉਹ ਬਾਬਾ ਜੀ ਦੇ ਮੇਲੇ ਸੀ ਆਇਸਾਰ ਕਰਵਾਉਂਦੇ ਜੀ ਤੇ ਕੇ ਅਰਦਾਸ ਕੀਤੀ ਹੈ ਔਰ ਝੋਲੀਆਂ ਭਰ ਕੇ ਲੈ ਕੇ ਚੱਲੇ ਆ ਕੋਈ ਦੁੱਖ ਤਕਲੀਫ ਨਹੀਂ ਬਾਬਾ ਜੀ ਸਭ ਮਰਾਦਾ ਪੋਲੀਆਂ ਕਰਦੇ ਸੋ ਅੱਜ ਪਹੁੰਚੇ ਆ ਜੀ ਕਿਰਤਪੁਰ ਸਾਹਿਬ ਬਾਬਾ ਬੁੱਢਾ ਸਾਹਿਬ ਤੁਸੀਂ ਅਕਸਰ ਨਾਮ ਸੁਣਿਆ ਉਹਨਾਂ ਦਾ ਬਾਬਾ ਜੀ ਦੀਆਂ ਬੱਕਰੀਆਂ ਸ਼ੇਰ ਚਾਰ ਦਾ ਜੋ ਆਪਾਂ ਉੱਥੇ ਦਰਬਾਰ ਤੇ ਪਹੁੰਚੇ ਆ ਤੇ ਸੰਗਤਾਂ ਦੇ ਰੂਬ ਰੂ ਵੀ ਕਰਾਵਾਂਗੇ ਤੇ ਜਿਹੜੇ ਉੱਤੇ ਗੱਦੀ ਤੇ ਬੈਠੇ ਨੇ ਬਾਬਾ ਜੀ ਸਾਹਮਣੇ ਬਹਾਲ ਕਰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਇਤਿਹਾਸ ਉੱਥੋਂ ਦਾ ਆਪਾਂ ਗੱਲਬਾਤ ਵੀ ਕਰਦੇ ਆ ਕਿਦੋਂ ਦਾ ਦਰਬਾਰ ਬਣਿਆ ਦਾ ਤੇ ਕਿੰਨੀ ਕਿ ਸਰਦ ਆ ਤੇ ਕਿੰਨੀ ਕਿ ਸੰਗਤਾਂ ਤੇ ਪਹੁੰਚਦੀ ਹੈ ਗੱਲਬਾਤ ਕਰਦੇ ਆ ਜੀ ਜੀ ਬਬੀ ਵਾਹਿਗੁਰੂ ਜੀ ਦਾ ਖਾਸ ਸਾਹਿਬ ਵਾਹਿਗੁਰੂ ਜੀ ਕਿਹ ਨਾਮ ਉਹ ਮੇਰਾ ਨਾਮ ਹੈ ਪਾਪਾ ਅਕਬਰ ਸ਼ਾਹ ਜੀ ਇਹ ਬਬੀ ਇਤਿਹਾਸ ਬਾਰੇ ਦੱਸ ਦਿਓ ਥੋੜਾ ਜਿਹਾ ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸਾਜੀ ਦੀ ਆ ਜੀ ਇਹ ਛੋਟੀ ਉਮਰ ਚਾਇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਤਾਨ ਹੈ ਜਿੱਥੇ ਹਮਾਰੇ ਦੀ ਪੀਰ ਸਾਹਿਬ ਰੱਖੀ ਹੈ ਉੱਥੇ ਬੈਠ ਕੇ ਸਾਈਂ ਜੀ ਨੇ 775 ਸਾਲ ਅੱਲਾਹ ਤਾਲਾ ਦੀ ਬੰਦਗੀ ਕੀਤੀ ਜੀ ਅੱਲਾਹ ਤਾਲਾ ਦੀ ਬੰਦਗੀ ਕਰਦੇ ਕਰਦੇ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ ਅੱਲਾਹ ਪਰ ਪ੍ਰਾਪਤ ਹੋਈਆਂ ਤਿੰਨ ਬੱਕਰੀਆਂ ਇੱਕ ਸ਼ੇਰ ਤੇ ਕੁੱਤਾ ਸ਼ੇਰ ਤੇ ਕੁੱਤਾ ਇਹਨਾਂ ਦੀ ਰਾਖੀ ਕਰਦਾ ਤਾਂ ਨਾਲੇ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਂਦਾ ਤਾਂ ਬਾਬਾ ਜੀ ਦੀਆਂ ਬੱਕਰੀਆਂ 775 ਸਾਲ ਲਵੇਰੀਆਂ ਦੇ ਲਵੇਰੀਆਂ ਇਹਨਾਂ ਦਾ ਦੁੱਧ ਕਦੀ ਨਾ ਮੁੱਕਿਆ ਨਾ ਸੁੱਕਿਆ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਨਿਕੰਦੀ ਯਾਤਰਾ ਤੋਂ ਆਏ ਕੀਰਤੋ ਸਾਹਿਬ ਉਹਨਾਂ ਨੂੰ ਪ੍ਰਮਾਤਮਾ ਰੂਪ ਬਾਣੀ ਹੋਵੇ ਇਸ ਜਗ੍ਹਾ ਦੇ ਇੱਕ ਫਕੀਰ ਬੈਠਾ ਬਾਬਾ ਬੁੱਢਣ ਸਾਹਿਬ ਜੀ ਅਸੀਂ ਉਹਨਾਂ ਦੇ ਦਰਸ਼ਨ ਹੁੰਦਾ ਨਾ ਪਿਛਲੇ ਸਥਾਨ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਸائیں ਜੀ ਅੱਲਾਹ ਤਾਲਾ ਦੀ ਬੰਦਗੀ ਕਰਦੇ ਤੇ ਸ਼ੇਰ ਕੁੱਤਾ ਬੱਕਰੀਆਂ ਚਾਰਦੇ ਤੇ ਜਦੋਂ ਗੁਰੂ ਨਾਨਕ ਦੇਵ ਜੀ ਆਏ ਆਣ ਕੇ ਬੇਨਤੀ ਕੀਤੀ ਸਾਈਂ ਜੀ ਆਪਣੀ ਸਮਾਧੀ ਖੋਲੋ ਅਸੀਂ ਆਪ ਜੀ ਦੇ ਦਰਸ਼ਨ ਆਣ ਆਇਆ ਸਾਈਂ ਜੀ ਜੀ ਇੰਨੀ ਆ ਜੀ ਦੀ ਉਪਰਵਿਟਿਆਂ ਦੇ ਬਾਦ ਜਮੀਨ ਨਾ ਲੱਗਦੇ ਤੇ ਜਦੋਂ ਸਾਈਂ ਜੀ ਨੇ ਪਰਵਿਟਿਆਂ ਦੇ ਬਾਦ ਚੱਕੇ ਮਹਾਰਾਜ ਦੇ ਦਰਸ਼ਨ ਕੀਤੇ ਬਹੁਤ ਖੁਸ਼ ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਚਿੱਪੀ ਚ ਪਾ ਕੇ ਮਹਾਰਾਜ ਨੂੰ ਪੇਟ ਕਰ ਦਿੱਤਾ ਮਹਾਰਾਜ ਜੀ ਕਹਿਣ ਲੱਗੇ ਸਾਈਂ ਜੀ ਤੁਹਾਡਾ ਦੁੱਧ ਪਰਵਾਣ ਅਸੀਂ ਹੁਣ ਨਹੀਂ ਸਕਣਾ ਇਹ ਦੁੱਧ ਅਸੀਂ ਛੇਵੇਂ ਜਾਮੇ ਵਿੱਚ ਛਕਾਂਗੇ ਇਹ ਤੁਸੀਂ ਸਾਡੀ ਆਮਾਨਤ ਆਪਣੇ ਕੋਲ ਰੱਖ ਲਓ ਸਾਈਂ ਜੀ ਨੇ ਉਹ ਹੀ ਦੁੱਧ ਆਪਣੇ ਧੋਨੇ ਚ ਦਵਾਗੇ ਰੱਖ ਲਏ ਆਪ ਸਮਾਧੀ ਲਾਲੀ ਸ਼ੇਮੇ ਜਾਮੇ ਦੀ ਉਲੀਗੀ ਵਿੱਚ ਬੈਠ ਕੇ ਬੈਠਿਆ ਬੈਠਿਆ ਪੰਜੇ ਪਾਸ਼ੇ ਦਾ ਸਮਾਂ ਲੰਘ ਗਿਆ ਦਰੋ ਛੇਵੇਂ ਪਾਸ਼ੇ ਦਾ ਸਮਾਂ ਆਇਆ ਸ੍ਰੀ ਹਰਗੋਬਿੰਦ ਸਾਹਿਬ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਹੋਇਆ ਫੇ ਜਾਓ ਉਸ ਪਹਾੜੀ ਤੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਪਾਸ਼ੇ ਦੀ ਅਮਾਨਤ ਲੈ ਕੇ ਬੈਠੇ ਉਹਨਾਂ ਤੋਂ ਅਮਾਨਤ ਉਹ ਬਾਬਾ ਗੁਰਦਿੱਤਾ ਜੀ ਕਲਗੀ ਲਾ ਕੇ ਘੋੜੇ 'ਪ ਸਵਾਰ ਹੋ ਕੇ ਪਿਛਲੇ ਸਥਾਨ ਤੇ ਬਾਬਾ ਬੁੱਢਣ ਸਾਹਿਬ ਜੀ ਕੋ ਲਾਗੇ ਆਣ ਕੇ ਬੇਨਤੀ ਕੀਤੀ ਸਾਈ ਜੀ ਆਪਣੀ ਸਵਾਦੀ ਖੋਲੋ ਸਾਡੀ ਰੱਖਿਓ ਮਾਨਤ ਦਿਓ ਜਦੋਂ ਸਾਈ ਜੀ ਨੇ ਪਰਵੇਟਿਆਂ ਦੇ ਬਾਅਦ ਚੱਕਿਆ ਦੇਖਿਆ ਕਹਿਣ ਲੱਗੇ ਮਹਾਰਾਜ ਜੋਤ ਹੋਈ ਹੈ ਪਰ ਰੂਪ ਉਹ ਨਹੀਂ ਹੈ ਮੈਨੂੰ ਉਹੀ ਰੂਪ ਦਿਖਾਓ ਜਿਸ ਰੂਪ ਵਿੱਚ ਮਾਨਤ ਦੇਗੇ ਤੇ ਮੈਂ ਦੁੱਧ ਤੁਹਾਨੂੰ ਦੋਵਾਂਗਾ ਫਿਰ ਸਾਈ ਜੀ ਨੇ ਉਹੀ ਦੁੱਧ ਆਪਣੇ ਧੋਨੇ ਚੋਂ 121 ਸਾਲ ਬਾਅਦ ਕੱਢਿਆ ਉਹ ਜਿਵੇਂ ਦੇ ਕੱਚਾ ਰੱਖਿਆ ਦਾ ਉਵੇਂ ਕੱਚੇ ਦਾ ਕੱਚਾ ਨਿਕਲਿਆ ਉਹ ਦੁੱਧ ਪਾਪਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਗੁਰੂ ਨਾਨਕ ਦੇਵ ਜੀ ਦੇ ਆ ਸਰੂਪ ਧਾਰ ਕਿ ਸ਼ਕਿਆ ਤੇ ਛੇਵੇਂ ਪਾਸ਼ੇ ਨੇ ਸਕਿਆ ਤੇ ਸਾਈਂ ਜੀ ਨੇ ਸਕਿਆ ਦੁੱਧ ਸ਼ਕਨ ਤੋਂ ਬਾਅਦ ਪਾਪਾ ਗੁਰਦਿੱਤਾ ਜੀ ਨੇ ਪਿੰਡ ਪੈਂਦੇ ਕਿ ਜਿੰਦ ਬੜੀ ਉੱਥੇ ਇੱਕ ਮਰੀ ਹੋਈ ਗਊਂ ਜੀਂਦੀ ਕਰਦੀ ਛੇਵੇਂ ਪਾਸ਼ੇ ਨੂੰ ਪਤਾ ਲੱਗ ਗਿਆ ਉਹ ਨਾਰਾਜ਼ ਹੋ ਗਏ ਕਹਿਣ ਲੱਗੇ ਮਹਾਰਾਜ ਅੱਜ ਤੁਸੀਂ ਮਰੇ ਹੋਏ ਡੰਗਰਾਂ ਨੂੰ ਜੀਂਦੇ ਲਾ ਕਰਨ ਲੱਗੇ ਦੇਨ ਚੜਦੇ ਉਹਦੇ ਮਰੇ ਹੋਏ ਬੰਦਿਆਂ ਨੇ ਢੇਲ ਆ ਜੂਗੇ ਤੁਸੀਂ ਕੀ ਦੇ ਕੀ ਦੇ ਜੀਦਾ ਕਰੋਗੇ ਵੀ ਗੁਰੂ ਘਰ ਵਿੱਚ ਕਰਾਮਤ ਦਿਖਾਣੀ ਕਹਿਰ ਤੇ ਬਰਾਬਰ ਹੈ ਇਸ ਗਉ ਦੇ ਬਦਲੇ ਸ੍ਰੀ ਚੋਥੀ ਛੱਡੋ ਜਾਂ ਸ੍ਰੀ ਛੰਨ ਦੀ ਅੱਗੇ ਆ ਮੈਨੂੰ ਦੋ ਬਾਬਾ ਅਗਰ ਦਿੱਤਾ ਜੀ ਕਹਿਣ ਲੱਗੇ ਪਿਤਾ ਜੀ ਕਰਾਮਤ ਵੀ ਮੈਂ ਦਿਖਾਈ ਹੈ ਫਿਰ ਸ੍ਰੀ ਛੱਡ ਦੀ ਅੱਗੇ ਆ ਮੈਨੂੰ ਦੋ ਐਨੇ ਬਚਨ ਕਰਦੇ ਹੋ ਪਿਛਲੇ ਸਥਾਨ ਤੇ ਬਾਬਾ ਬੁੱਢਣ ਸਾਹਿਬ ਜੀ ਗੁੜਾਗੇ ਬਾਬਾ ਅਗਰ ਦਿੱਤਾ ਜੀ ਆਣ ਕੇ ਬੇਨਤੀ ਕੀਤੀ ਸਾਈਂ ਜੀ ਇਸ ਜਗ੍ਹਾ ਦੇ ਤੁਸੀਂ ਬਹੁਤ ਦੇਰ ਨਾਮ ਜਪ ਲਿਆ ਇਹ ਜਗ੍ਹਾ ਪਵਿੱਤਰ ਹੋਗੀ ਇਸ ਜਗ੍ਹਾ ਤੇ ਕਾਲੂ ਮੇਲੇ ਲੱਗੇ ਲੋਕਾਂ ਦੀ ਮੋਹ ਮੰਗੀਆਂ ਮਰਾਦਾ ਪੂਰੀ ਹੋਣੀ ਆ ਇਹ ਪਵਿੱਤਰੋਈ ਜਗ੍ਹਾ ਤੁਸੀਂ ਮੈਨੂੰ ਦੇ ਦਿਓ ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲਾ ਲਓ ਸਾਈਂ ਜੀ ਕਹਿਣ ਲੱਗੇ ਇਹ ਜਗ੍ਹਾ ਵੀ ਤੁਹਾਡੀ ਹੁਕਮ ਵੀ ਤੁਹਾਡਾ ਪਰ ਤੂੰ ਬਾਬਾ ਗਰਦੀਤਾ ਦੀਨ ਦੁਨੀਆ ਦਾ ਟਿੱਕਾ ਜੋ ਵਾਰ ਮੰਗਿਆ ਸੋ ਵਾਰ ਦਿੱਤਾ ਇਹ ਪਵਿੱਤਰੋਈ ਜਗ੍ਹਾ ਤੁਸੀਂ ਮਿੱਤੇ ਲੈ ਲੈਣੀ ਮੇਰੀ ਇਸ ਪਹਾੜੀ ਤੇ ਕੋਣ ਆਊਗਾ ਬਾਬਾ ਗਰਦੀਤਾ ਜੀ ਕਹਿਣ ਲੱਗੇ ਨਹੀਂ ਸਾਈਂ ਜੀ ਜਾਓ ਜੋ ਵਾਰ ਮੈਨੂੰ 100 ਵਾਰ ਤੁਹਾਨੂੰ ਯਾਤਰਾ ਹੀ ਮੈਂ ਉਹਦੀ ਸਫਲਤਾ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਉਂਗਾ ਜਿਹੜਾ ਤੁਹਾਡੇ ਦਰਬਾਰ ਤੇ ਨਹੀਂ ਆਉਂਗਾ ਉਹ ਖਾਲੀ ਦਾ ਖਾਲੀ ਰੋਊਗਾ ਇੰਨੇ ਬਚਨ ਕਰਦੇ ਸਾਈਂ ਜੀ ਅਗਲੀ ਇਸ ਸਥਾਨ ਤੇ ਆਗੇ ਇਸ ਸਥਾਨ ਤੇ ਸਾਈਂ ਜੀ ਨੇ ਸਿਰਫ 13 ਦਿਨ ਦਾ ਨਾਮ ਜਪਿਆ ਅੰਤਿਮ ਸਮੇਂ 802 ਸਾਲ 13 ਦਿਨ ਦੀ ਉਮਰ ਪੌਹਚਦੇ ਹੋ ਸਾਈਂ ਜੀ ਇਸ ਸਥਾਨ ਤੇ ਜੋਤੀ ਜੋਤ ਸਮਾ ਗਏ ਇਹਨਾਂ ਦੀ ਸਮਾਦ 6ਵੇਂ ਪਾਸ਼ੇ ਨੇ ਆਪਣੀ ਹਿੱਤੀ ਤਿਆਰ ਕੀਤੀ ਜੋ ਮੁਸਲਮਾਨੀ ਰੀਤੂ ਉੱਪਰ ਰਮਾਲਾ ਪੇੜ ਕੀਤਾ ਅਰਦਾਸ ਅਰਦਾਸ ਕੀਤੀ ਫਿਰ ਇਹਨੂੰ ਦੁਆਰੇ ਵਰਦਾਨ ਦਿੱਤਾ ਸਾਈਂ ਜੀ ਮੈਂ ਵੀ ਤੁਹਾਨੂੰ ਇਹੀ ਵਰਦਾਨ ਦਿੱਤਾ ਹੈ ਮੇਰੀ ਜਿੰਨੀ ਵੀ ਕੀਰਤ ਸਾਧੀ ਸੰਗਤ ਆਉਂਗੀ ਆ ਮੈਂ ਉਹਦੀ ਯਾਤਰਾ ਤਦ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਵਾਜ਼ੇ ਆਉਂਗਾ ਜਿਹੜਾ ਤੁਹਾਡੇ ਦਰਵਾਜ਼ੇ ਨਹੀਂ ਆਉਂਗਾ ਉਹ ਖਾਲੀ ਦਾ ਖਾਲੀ ਰਹੂਗਾ ਇਹ ਬਾਬਾ ਦੇ ਇਤਿਹਾਸ ਹੈ ਬਾਕੀ ਬਾਪਾ ਜੀ ਦੀਆਂ ਛੇਰ ਤੇ ਕੋਈ ਤਬਕੀ ਐ ਸਾਈਂ ਜੀ ਦੇ ਨਾਰੇ ਸਮਾ ਗੀਆਂ ਸਾਈਂ ਜੀ ਨੇ ਨੂੰ ਇੱਕ ਬਹੁਤ ਵੱਡਾ ਵਰਦਾਨ ਦਿੱਤਾ ਸਾਡਾ ਚਮੜੀ ਦਾ ਕੋਈ ਵੀ ਰੋਗ ਹੋਵੇ ਜੋ ਡਾਕਟਰੀ ਵਿਗਿਆਤ ਤੇ ਠੀਕ ਨਹੀਂ ਹੁੰਦਾ ਉਹਰੇ ਮੱਥਾ ਟੇਕ ਕੇ ਠੀਕ ਹੁੰਦਾ ਫਿਰ ਉਹਦੀ ਪੇਟਾਂ ਦੇ ਨਹੀਂ ਬੰਦੀ ਠੀਕ ਹੋਣ ਤੋਂ ਬਾਅਦ ਇੱਕ ਨਮਕ ਤੇਲ ਝਾੜੂ ਕੇ ਠੀਕ ਹੋਣ ਤੋਂ ਬਾਅਦ ਜਣਾਉਂਦੇ ਬਾਬਾ ਜੀ ਤੁਹਾਡੀ ਚਾਤਰਾ ਸਫਲ ਤੇ ਪ੍ਰਵਾਨ ਕਰੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਖਾਲਸਾ ਸੋ ਬਾਬਾ ਜੀ ਮੇਲਾ ਵੀ ਫਿਰ ਲੱਗਦਾ ਐ ਦਿਨਾਂ ਚ ਇੱਕ ਜਾਂ ਕੋਈ ਇੱਕ ਨਿਸ਼ਚਿਤ ਕੀਤਾ ਹੋਇਆ ਟਾਈਮ ਦਾ ਦਿਨ ਬਾਬਾ ਜੀ ਦਾ ਅਸੀਂ ਜੋਤੀ ਜੋ ਸਮਾਗਮ ਸਰਾਂਦੇ ਆਏ ਸਾਲ ਮਨਾਉਂਦੇ ਬਾਬਾ ਜੀ ਦਾ ਜੋਤੀ ਜੋਤੀ ਜੋ ਸਮਾਗਮ ਉਹ ਅਸੀਂ ਡੇਟ ਰੱਖੀ ਹੈ 12 ਨਵੰਬਰ ਜੀ ਇਸ 12 ਨਵੰਬਰ ਨੂੰ ਅਸੀਂ ਜੋਤੀ ਜੋ ਬਾਬਾ ਜੀ ਦਾ ਸਮਾਨ ਦਾ ਸਮਾਗਮ ਮਨਾਉਂਦੇ ਪਹਿਲਾਂ ਅਸੀਂ ਕੀਰਤਨ ਕਰਵਾਉਂਦੇ ਫਿਰ ਬਾਬਾ ਜੀ ਸੂਫੀਆਂ ਕਵਾਲੀਆਂ ਕਰਵਾਉਂਦੇ ਫਿਰ ਬਾਬਾ ਜੀ ਸੂਫੀ ਕਲਾਕਾਰ ਹੁੰਦੇ ਉਹ ਬਾਬਾ ਜੀ ਦਾ ਮੇਲਾ ਅਸੀਂ ਆਏ ਸਾਲ ਕਰਵਾਉਂਦੇ 12 ਨਵੰਬਰ ਨੂੰ ਡੇਟ 12 ਨਵੰਬਰ ਹੈ ਬਾਕੀ ਬੇਨਤੀ ਕੀਤੀ ਹੈ ਜਾਂਦੀ ਹੈ ਇਸ ਤਰੀਕ ਨੂੰ ਸੰਗਤਾਂ ਪੱਧ ਤੋਂ ਪੱਧ ਬਾਬਾ ਜੀ ਦੇ ਅੱਗੇ ਆਸ਼ੀਰਵਾਦ ਪ੍ਰਾਪਤ ਕਰਨ ਬਾਬਾ ਜੀ ਦਾ ਆਸ਼ੀਰਵਾਦ ਲੈਣ ਤੇ ਮੇਲੇ ਵਿੱਚ ਉਹ ਭਾਗ ਲਾ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਥੋਂ ਕਿੱਥੋਂ ਸੰਗਤਾਂਆਂ ਨੇ ਗੱਲਬਾਤ ਕਰਦੇ ਆਂ ਜੀ ਨੇ ਦਰਬਾਰ ਦੇ ਉੱਤੇ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਥੋਂ ਆਏ ਨੇ ਸੋ ਤਾਂ ਜੀ ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਅਸੀਂ ਹੰਬਾਲੇ ਤੋਂ ਆਏ ਆਂ ਜੀ ਜੀ ਅਸੀਂ ਵੀ ਇਹਨਾਂ ਦੇ ਬਾਰੇ ਬਹੁਤ ਸੋਹਣੇ ਆ ਤੇ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹੈ ਔਰ ਝੋੜੀਆਂ ਭਰ ਕੇ ਲੈ ਕੇ ਚੱਲੇ ਆ ਕੋਈ ਦੁੱਖ ਤਕਲੀਫ ਨਹੀਂ ਬਾਬਾ ਜੀ ਸਭ ਮਰਾਦਾ ਪੂਰੀਆਂ ਕਰਦੇ ਨੇ ਕੁਝ ਵੀ ਹਮਲੇ ਕੋ ਆਏ ਹਾਂਜੀ ਕਿੰਨੀ ਕੀ ਕਿਰਪਾ ਫਿਰ ਬਾਬਾ ਜੀ ਬੜੀ ਦੂਰ ਦੂਰ ਤੱਕ ਸੰਗਤਾਂ ਤੇ ਪਹੁੰਚਦੇ ਆ ਤੁਸੀਂ ਵੀ ਅੱਜ ਸੁਣ ਕੇ ਆਏ ਦੇ ਕੀ ਕਹਿਣਾ ਚਾਹੁੰਦੇ ਹੋ ਕੁਝ ਲੈਣ ਆਏ ਹੋ ਬਾਬਾ ਜੀ ਕੋ ਹਾਂਜੀ ਸੋ ਗੱਲਬਾਤ ਕੀਤੀ ਇਹਦੀ ਉਹਨਾਂ ਨੇ ਕਿਹਾ ਏ ਕਿ ਆਪਾਂ ਵੀ ਕੁਝ ਇੱਕ ਮੰਗਣ ਆਏ ਆ ਬੜੀ ਸੁਭਾ ਸੁਣੀ ਆ ਬਾਬਾ ਜੀ ਦੀ ਬੜਾ ਪ੍ਰਾਤਨ ਜਿਹੜਾ ਦਰਬਾਰ ਆ ਬਾਬਾ ਬੁੱਢਣ ਸਾਹਿਬ ਜੀ ਦਾ ਕਹਿੰਦੇ ਨੇ ਕਿ ਬੱਕਰੀਆਂ ਜਿਹੜੀਆਂ ਇਹ ਉਹ ਛੇਰ ਚਾਰ ਦਾ ਸੀ ਤੇ ਬੜਾ ਇਤਿਹਾਸਿਕ ਜਿਹੜਾ ਦਰਬਾਰ ਆ ਤੁਸੀਂ ਵੀ ਪਲੀਜ਼ ਇਸ ਦਰਬਾਰ ਦੇ ਉੱਤੇ ਨਤਮਸਤਕ ਹੋਵੋ ਤੇ ਖੁਸ਼ੀਆਂ ਪ੍ਰਾਪਤ ਕਰੋ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਸੋ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਘਾਰ ਸੰਕਾ ਬੈਠੇ ਨੇ ਉਤੋਂ ਤੱਕ ਵੀਡੀਓ ਜਰੀਏ ਪਹੁੰਚਣੀ ਚਾਹੀਦੀ ਹੈ ਸੋ ਕੈਮਰਾ ਪਰਸਨ ਪਵਨਗਰਵਰ ਦੇ ਨਾਲ ਲक्की ਰਾਜਪੁਰ ਕਿਰਤਪੁਰ ਸਾਹਿਬ